ਕੀ ਨਾਮ ਹੈ ਜੀ ਮੇਰਾ ਵਿਜੇ ਕੁਮਾਰ ਜੀ ਪਰ ਐਕਸੀਡੈਂਟ ਹੋਇਆ ਜੀ ਜਿਹੜਾ ਉਹ ਲੜਕੀ ਦਾ ਜੀ ਕੀ ਥੋੜੀ ਕੀ ਲੱਗਦੀ ਸੀ ਜੀ ਕੀ ਨਾ ਨਹੀਂ ਮੇਰੀ ਤੇਜ਼ੀ ਲੱਗ ਕੋਤੀ ਲੱਗਦੀ ਹੈ ਜੀ ਕਿਵੇਂ ਇਹ ਘਟਨਾ ਵਾਪਰੀ ਥੋੜਾ ਦੱਸੋ ਅਸੀਂ ਸਕੂਟ ਉਨ ਟੁੱਟੀ ਵਿਲੇ ਆ ਰਹੇ ਸੀਗੇ ਜੀ ਰਵੀਦਾਸ ਗੁਰਦਵਾਰੇ ਦੇ ਕੋਲ ਮੈਂ ਟ੍ਰੈਲੀ ਕ੍ਰੋਸ ਕਰ ਰਿਹਾ ਸੀਗਾ ਜੀ ਉਧਰ ਟਿਫਰ ਆ ਗਿਆ ਜੀ ਟਿਫਰ ਵੱਜਿਆ ਮੇਰੇ ਵਿੱਚ ਜੀ ਟਿਫਰ ਵੱਜ ਕੇ ਮੂੜੀਆਂ ਮੂੰਹ ਭਾਨੇ ਗਿਰ ਵੀ ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ ਮੈਂ ਮੋਰਚਾ ਟੋਲੀ ਦੇ ਥੱਲੇ ਚਲੇ ਗਿਆ ਜੀ। ਗੁੜੀਆ ਦੀ ਕਿੰਨੀ ਉਮਰ ਹੈ? ਉਮਰ 12 ਸਾਲ ਦੀ ਹੈ ਗੁੜੀਆ ਦੀ। ਤੁਸੀਂ ਗੁੜੀਆਂ ਨੂੰ ਲੈ ਕੇ ਕਿੱਥੋਂ ਆ ਰਹੇ ਸੀ? ਸਕੂਲ ਤੋਂ ਆ ਰਹੇ ਸੀ ਸੈਕੰਡਰੀ ਸਕੂਲ ਤੋਂ। ਕਿੰਨੇ ਕ ਬਜੇ ਦੀ ਘਟਨਾ ਹੈ? 3 ਵਜੇ 3 ਵਜੇ ਛੁੱਟੀ ਹੁੰਦੀ ਹੈ ਸਕੂਲਾਂ ਦੀ। ਮੋਕੇ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀ ਪਹੁੰਚਿਆ ਜੀ ਉੱਥੇ ਜੀ। ਉੱਥੇ ਕੋਈ ਵੀ ਨਹੀਂ ਪਹੁੰਚਿਆ ਜੀ ਉੱਥੇ ਤਾਂ। ਤਾ ਗਵਾਂਡੀ ਉੱਲ ਲੈ ਕੇ ਲੱਗੇ ਹੈ ਸਭ ਕਿਹੜੇ ਬਜੇ ਨੂੰ। ਤੇ ਕਿੰਨੀ ਏਸੀ ਕੁੜੀ ਦਾ ਕੀ ਨਾਮ ਸੀਗਾ ਜੀ ਜੋਆ ਬੈਂਸੀ ਕੁੜੀਆ ਦਾ ਨਾਮ ਜੀ ਇਸ ਟਾਈਮ ਬੱਚਾ ਕਿੱਥੇ ਹੈ ਜੀ ਬੱਚਾ ਸਿਵਲ ਹਸਪਤਾਲ ਚਾਲ ਚੱਲੇ ਬੱਚਾ ਠੀਕ ਹੈ ਨਹੀਂ ਡੱਟ ਹੋਈ ਉਹਦੀ ਉਹ ਮਗਰ ਮੇਟਾ ਨਾਲ ਨਹੀਂ ਗਈ ਕਿਸੇ ਕਹਿੰਦਾ ਵੀ ਟਰਾਲੀ ਤੇ ਬੱਜਿਆ ਹਾਂ ਟਰਾਲੀ ਨਾਲ ਬੱਜੀ ਹੋਈ ਇੱਕ ਮੁੰਡਾ ਕਹਿੰਦਾ ਉਹ ਕਹਿੰਦਾ ਪਹਿਲੇ ਡੇਪਰ ਤੇ ਬੱਜਿਆ ਫਿਰ ਟਰਾਲੀ ਤੇ ਬੱਜਿਆ ਬਲੀਜ ਬੱਜਿਆ ਮੁੜ ਕੇ ਆ ਕੇ ਗਾਂ ਆ ਕੇ ਨਾ ਫਿਰ ਮੈਂ ਵੀ ਤੁਰਿਆ ਆਉਣਾ ਮੈਂ ਹਾਂ ਤੁਸੀਂ ਘਾਟਣਾ ਭਰਿਆ ਹੋਇਆ ਫਾਲੀ ਖਾਲੀ ਖਾਲੀ ਗੱਡੀ ਖਾਲੀ ਹਾਂਜੀ ਲੁਧਿਆਣੇ ਜਾ ਰਹੇ ਸੀ ਜਾਂ ਆ ਰਹੇ ਸੀ ਨਹੀਂ ਇੱਧਰੋਂ ਆ ਗਏ ਮਾਸੀ ਵਾਲੇ ਨੂੰ ਅੱਛਾ ਜੀ ਰੇਤਾ ਭਰਨ ਆ ਰਹੇ ਨਹੀਂ ਨਹੀਂ ਰੇਤਾ ਨਹੀਂ ਬਜਰੀ ਨਹੀਂ ਆਉਂਦੀ ਉਹ ਅਸ਼ਕਿੱਤੇ ਆਪਣੀ ਇਹਾਸ ਆਪਣੀ ਜੀ ਨਾਲ ਅਮਰਤ ਸਾਹਿਬ ਠੀਕ ਹੈ ਗੱਡੀ ਆਪਣੀਆਂ ਜਾਂ ਕੋਈ ਜਿਹੜੀ ਚਲਾਉਂਦੀ ਆਪਣੀਆਂ ਨਹੀਂ ਗੱਡੀਆਂ ਕੰਪਨੀ ਦੀ ਗੱਡੀ ਕਿਹੜੀ ਕੰਪਨੀ ਐ ਐਚਪੀਆਰ ਸੀ ਭਾਈ ਐਚਪੀਆਰ ਸੀ ਕੀ ਕੰਮ ਆ ਇਹਨਾਂ ਦਾ ਬਜਰੀ ਇਹੋ ਜੀ ਬਜਰੀ ਦਾ ਕੰਮ ਹੈ ਬਜਰੀ ਦਾ ਹੀ ਹੈ ਤੇ ਆ ਬਾਈ ਜੀ ਇਹ ਮੌਕੇ ਤੇ ਬਾਈ ਜੀ ਮੈਂ ਮੌਕੇ ਤੇ ਸੀਗਾ ਹਾਂਜੀ ਮੈਂ ਤੇ ਬਰਾਬਰ ਆ ਰਿਹਾ ਸੀਗਾ ਹਾਂਜੀ ਤਾਂ ਮੈਂ ਦੇਖਿਆ ਟਰਾਲੀ ਵਾਲੇ ਦਾ ਬਿਲਕੁਲ ਕਸੂਰ ਨਹੀਂ ਹੈਗਾ ਕੋਈ ਹਾਂਜੀ ਇਹ ਬੇਟੀ ਆਪਣੇ ਕਿਸੇ ਨੌਨ ਦੇ ਨਾਲ ਇਹਦਾ ਦਾਦਾ ਜਾਂ ਤਾਇਆ ਚਾਚਾ ਹੋ ਸਕਦਾ ਹਾਂਜੀ ਇਹ ਸਕੂਲ ਤੋਂ ਆਰੀ ਸੀਗੀ ਤੇ ਪਿੱਛੇ ਬੈਠੀ ਸੀਗੀ ਇਹ ਟਰਾਲੇ ਵਾਲੇ ਨੇ ਇਹਨੂੰ ਫੇਟ ਮਾਰੀ ਆ ਤਾਂ ਜਿਹੜੀ ਬੇਟੀ ਸੀਗੀ ਬੇਟੀ ਦਾ ਸਿਰ ਹੈ ਜਿਹੜਾ ਉਹ ਸੜਕ ਵਾਲੇ ਪਾਸੇ ਯਾਨੀ ਕਿ ਸੱਜੇ ਪਾਸੇ ਗਿਰ ਗਈ ਹੈ ਬੇਟੀ ਹਾਂਜੀ ਔਰ ਜਿਹੜਾ ਇਹਦਾ ਇਹਦੇ ਨਾਲ ਸੀਗਾ ਜਿਹੜਾ ਸਮੋਟਰਸਾਈਕਲ ਚਲਾ ਰਿਆ ਸੀਗਾ ਉਹ ਦੂਸਰੀ ਸਾਈਡ ਗਿਰ ਗਿਆ ਉਹਦਾ ਬਚਾਅ ਹੋ ਗਿਆ ਹਾਂਜੀ ਔਰ ਇਹ ਜਿਹੜੀ ਬੇਟੀ ਸੀਗੀ ਇਹਦੇ ਸਿਰ ਦੇ ਉੱਤੇ ਸੀ ਇਹ ਟਰਾਲੇ ਵਾਲੇ ਨੇ ਆਪਣਾ ਟਿਪਰ ਲੰਘਾ ਦਿੱਤਾ ਨਾ ਉਹ ਔਰ ਉਹਦੇ ਟਾਇਰ ਦੇ نیچے ਉਹਦਾ ਸਿਰ ਆਉਣ ਕਰਕੇ ਉਹ ਮੌਕੇ ਤੇ ਹੀ ਬੱਚੀ ਬੱਚੀ ਕਿ ਬੱਚੀ ਦੀ ਉਮਰ ਕਿੰਨੀ ਹੈ ਇਹ ਬੇਟੀ ਆ ਬੇਟੀ ਮੈਨੂੰ ਪਤਾ ਲੱਗਿਆ ਵੀ ਮੇਰੀ ਬੇਟੀ ਹੈ ਉਹ ਵੀ ਇੱਥੇ ਸੈਕ੍ਰੀਟ ਹਾਰਟ ਸਕੂਲ 'ਚ ਪੜਦੀ ਆ 5th ਸਟੈਂਡਰਡ ਅੱਛਾ ਤੁਹਾਡਾ ਕੀ ਨਾਮ ਹੈ ਇਹਦਾ ਨਾ ਜਸਜੀਤ ਸਿੰਘ ਗਿੱਲ ਹੈ ਦੇ ਰਿਆਸ਼ ਕਿਥੋਂ ਪਰਹੈਸ਼ ਮੇਰੀ ਇਥੋਂ 5-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮੇਰਾ ਪਮਾ ਤੁਸੀਂ ਮੌਕੇ ਤੇ ਇਹ ਚੀਜ਼ ਦੇਖੀ ਮੈਂ ਬਿਲਕੁਲ ਮੌਕੇ ਤੇ ਆਇਆ ਹਾਂ ਆਈ ਫਿਟਨੈਸ ਇਨ ਬੱਸ ਠੀਕ ਹੈ ਔਰ ਉਹ 5ਵੀਂ ਚੜਦੀ ਸੀਗੀ ਉਹਦਾ ਨਾਮ ਮੈਨੂੰ ਪਤਾ ਲੱਗਿਆ ਮੇਰੀ ਬੇਟੀ ਨੇ ਘਰੇ ਜਾ ਕੇ ਫੋਨ ਕੀਤਾ ਉਹਨਾਂ ਨੂੰ ਜਦ ਹੀ ਪਤਾ ਲੱਗੇ ਤਾਂ ਉਹਨਾਂ ਉਹਆ ਸੀਗਾ ਜ਼ੋਆ ਪੈਂਸ ਜੀ 5ਥ ਸਟੈਂਡਰਡ ਦੀ ਬੇਟੀ ਸੀਗੀ ਔਰ ਇਹਦੇ ਵਿੱਚ ਬਿਲਕੁਲ ਕਸੂਰ ਇਸੇ ਡਰਾਈਵਰ ਦਾ ਇਸੇ ਦੀ ਗਲਤੀ ਹੈ ਇਹਨੇ ਕਾਲੀ ਚੇ ਕੰਮ ਕੀਤਾ ਥੈਂਕ ਯੂ ਕੀ ਨਾਮ ਹੈ ਬ੍ਰਦਰ ਆਪਣਾ? ਮੇਰਾ ਸਰੇਂਦਰ ਪਾਲ ਆ ਜੀ। ਹਾਂਜੀ। ਸਰੇਂਦਰ ਪਾਲ। ਕਿਹੜੇ ਪਿੰਡ ਤੋਂ? ਸਮਰਾਲੇ ਤੋਂ। ਸਮਰਾਲੇ ਤੋਂ? ਹਾਂਜੀ। ਇਹ ਟਰਾਲੀ 'ਚ ਕੀ ਭਰਿਆ? ਕੂੜੀ ਆ ਜੀ। ਕੂੜੀ ਜੀ। ਕਿੱਥੋਂ ਲੈ ਕੇ ਆ ਰਹੇ ਸੀ? ਪਿਉਰੀ ਧਰਤੀਪੁਰ ਤੋਂ ਚੱਕੇ ਸੀ। ਧਰਤੀਪੁਰ ਤੋਂ? ਹਾਂਜੀ। ਇੱਧਰ ਕਿੱਥੇ ਜਾ ਰਹੇ ਸੀ ਬੰਦੇ? ਇਹ ਚੈਲਾ ਮੰਦਰ ਚੱਲੀ ਸੀ ਗੋਸ਼ਾਲੇ ਚੈਲਾ। ਨਹੀਂ ਫਿਰ ਚੈਲੇ ਨੂੰ ਤਾਂ ਉਧਰੋਂ ਪਰਲੇ ਪਾਸੇ ਲੰਘ ਜਾਣਾ ਹੈ ਤੁਸੀ। ਕਿੱਧਰ ਜੀ? ਆਹਾਂ ਪੱਟੀਆਂ ਵੱਲ ਦੀ ਗੜੀ ਦੇ ਪੁਲ ਤੇ। ਨਹੀਂ ਪੱਟੀਆਂ ਜੀ ਤਾਂ ਫਿਰ ਤਾਰਾਂ ਨੀਵੀਆਂ ਹੁੰਦੀਆਂ ਨਹੀਂ ਆ ਇਹ 'ਚ। ਅੱਛਾ ਇਹ ਫਿਰ ਘਟਨਾ ਕਿਵੇਂ ਵਾਪਰੀ ਇਹ ਥੋੜਾ ਜਿਹਾ ਦੱਸੋ ਮੈਂ ਹੀ ਲੈ ਸਾਈਡ ਤੇ ਲਈ ਆ ਰਿਹਾ ਸੀਗਾ ਮੋਟਰਸਾਈਕਲ ਵਾਲਾ ਆ ਵੀ ਆ ਕੋਵਰਟੇਕ ਆ ਰਿਹਾ ਸੀ ਪਿੱਛੇ ਟਿੱਪਰ ਵਾਲਾ ਆ ਰਿਹਾ ਸੀਗਾ ਟਿੱਪਰਾਂ ਜਾਂ ਮੂਰੇ ਗੱਡੀ ਆ ਗਈ ਉਹਨੇ ਪਰਲੇ ਅੰਦਰ ਨੂੰ ਮੋੜ ਲਿਆ ਟਿੱਪਰ ਦਾ ਗਬਲਾ ਹਿੱਸਾ ਵੱਜਿਆ ਮੋਟਰਸਾਈਕਲ ਇਹ ਜਿਹੜਾ ਮੋਟਰਸਾਈਕਲ ਹੈ ਤਾਂ ਤੁਹਾਡੀ ਟਰਾਲੀ ਦੇ ਪਿੱਛੇ ਇਹ ਕਿਵੇਂ ਆ ਗਿਆ ਵਿੱਚ ਇਹ ਜਦੋਂ ਟਿੱਪਰ ਵੱਜਿਆ ਮੋੜਿਆ ਉਹਨੇ ਟਿੱਪਰ ਟਿੱਪਰ 'ਚ ਵੱਜ ਕੇ ਮੇਰੇ ਥੱਲੇ ਨੂੰ ਆ ਗਿਆ ਹੈ ਟਰਾਲੀ ਦੇ ਮੈਂ ਫਿਰ ਰੋਕ ਲਿਆ ਆਪਣਾ ਯਾਨੀ ਕੁੜੀ ਦੇ ਉਹਦੇ ਟਿੱਪਰ ਦਾ ਟਾਇਰ ਚੜ ਗਿਆ ਸੀ ਜਿਹੜਾ ਬੱਚਾ ਜਿਹੜਾ ਟਾਇਰ ਚੜਿਆ ਉਹ ਟਿੱਪਰ ਦਾ ਹਾਂ ਟਿੱਪਰ ਦਾ ਉਹ ਮੈਂ ਦੇਖਿਆ ਚੜਦਾ ਤੁਹਾਡੀ ਫਿਰ ਟਰੈਕਟਰ ਦੇ ਨੇੜੇ ਇਹ ਮੋਟਰਸਾਈਕਲ ਕਿਵੇਂ ਖੜਿਆ ਵੱਜ ਕੇ ਇੱਧਰ ਆਇਆ ਹਾਂ ਵੱਜ ਕੇ ਵਿੱਚ ਨੂੰ ਵੜ ਗਿਆ ਕੇ ਓਵਰਟੈਕ ਕਰ ਰਹੇ ਸੀ ਟਰਾਲੀ ਨੂੰ ਹੂੰ ਡਾਕਟਰ ਸਾਹਿਬ ਕੀ ਨਾਮ ਹੈ ਮੇਰਾ ਨਾਮ ਡਾਕਟਰ ਸ਼ਿਵਮ ਹੈ ਡਾਕਟਰ ਸਾਹਿਬ ਇੱਕ ਐਕਸੀਡੈਂਟ ਕੇਸ ਹੋਇਆ ਜੀ ਹਾਂ ਕੀ ਕੀ ਸੀਗਾ ਜੀ 11 ਸਾਲ ਦੀ ਕੁੜੀ ਸੀ ਸੈਕਰੀਟਰੀ ਕੌਨਨਿੰਗ ਸਕੂਲ ਚ ਪੜਦੀ ਸੀ ਇਹ ਤੇ ਇਹਦੇ ਗ੍ਰੈਂਡਫਾਦਰ ਦੋਨੋਂ ਬਾਈਕ ਤੇ ਆ ਰਹੇ ਸੀ ਤੱਕ ਕੋਈ ਟੈਪਰ ਆਇਆ ਤੇ ਉਹ ਨਾਲ ਟਕਰਾ ਕੇ ਟਰੈਕਟਰ ਵੱਲ ਉੱਡੇ ਕੇ ਜਿਹਦੇ ਕਾਰਨ ਟਰੈਕਟਰ ਬੱਚੀ ਦੇ ਸਿਰ ਦੇ ਉੱਤੇ ਹੀ ਲੰਗ ਗਿਆ ਜਦ ਬੱਚੀ ਇੱਥੇ ਆਈ ਹੈ ਤਾਂ ਉਹਦੀ ਸਾਹ ਨਹੀਂ ਚੱਲਦੇ ਸੀ ਅਸੀਂ ਸੀਪੀਆਰ ਵਗੈਰਾ ਦਿੱਤਾ ਪਰ ਸੀਪੀਆਰ ਤੋਂ ਬਾਅਦ ਵੀ ਪੇਸ਼ੈਂਟ ਐਨਾ ਹੈਡ ਇਜਰੀ ਵਾਲਾ ਰਿਵਾਈਵ ਕਰਨਾ ਬੜਾ ਔਖਾ ਹੁੰਦਾ ਸਕਲ ਦੇ ਸਾਰੇ ਆਪਣਾ ਬੋਨਸ ਟੁੱਟੀਆਂ ਪਈਆਂ ਨੇ ਸਿਰ ਸਿਰ ਪੂਰਾ ਪਿੱਚ ਗਿਆ ਪਿਆ ਤਾਂ ਉਸ ਤੋਂ ਬਾਅਦ ਅਸੀਂ ਆਲਮੋਸਟ ਸੀਪੀਆਰ ਦੇਣ ਤੋਂ ਬਾਅਦ ਉਹਨੂੰ ਡਿਕਲੇਅਰ ਡੈਡ ਕਰਤਾ ਕਿੱਥੇ ਦੇ ਰਹਿਣ ਵਾਲੇ ਨੇ ਇਹ ਇਹ ਮਛੋੜੀ ਸਾਹਿਬ ਦੀ ਨੇ ਕ੍ਰਿਸ਼ਨਾਪੁਰੀ ਮਰਲਤ ਹੈ। ਉਸ ਸਮੇਂ ਦੇ ਗ੍ਰੈਂਡਫਾਦਰ ਉਹ ਇੱਕ ਨੇ ਕਿ ਉਹਨਾਂ ਦੇ ਵੀ ਚੋਟ ਵਗੈਰਾ ਆਈ ਹੈ ਜੀ। ਗ੍ਰੈਂਡਫਾਦਰ ਦੇ ਗ੍ਰੈਂਡਫਾਦਰ ਦੂਜੀ ਸਾਈਡ ਗਿਰਗੇਸੀ ਟਰੈਕਟਰ ਤੋਂ ਤੇ ਉਹਨਾਂ ਦੇ ਘੱਟ ਚੋਟਾਂ ਆਈਆਂ ਨੇ ਥੋੜੇ ਤੇ ਹੱਥ ਪੈਰਾਂ ਤੇ। ਬਟ ਕੋੜੀ ਟਰੈਕਟਰ ਨੇ ਸੱਟ ਲੱਗੀ ਸੀ। ਉਹ ਟਰੈਕਟਰ ਤੋਂ ਨਾ।